ਨੇ ਉਹ।
ਬਿਲਕੁਲ ਜੀ, ਦੇਖੋ, ਸਾਡੇ ਕੋਲੇ ਵਿਦ ਸਬੂਤ ਨੇ, ਵਿਦ ਪ੍ਰੂਫ ਨੇ, ਅਸੀਂ ਖੁਲਾਸੇ ਕਰਾਂਗੇ। ਅਸੀਂ ਕੱਚੀ ਗੱਲ ਨਹੀਂ ਕਰਦੇ, ਕਿਉਂਕਿ ਜੇ ਕੱਚੀ ਗੱਲ ਕਰਨੀ ਹੁੰਦੀ, ਅੱਜ 5 ਮਹੀਨੇ ਹੋ ਗਏ 19 ਮਾਰਚ ਨੂੰ, ਅਸੀਂ ਉਦੋਂ ਦੇ ਇਹਨਾਂ ਤੇ ਇਹ ਬਲੇਮ ਲਾ ਦੇਣੇ ਸੀਗੇ। ਪਰ ਬਲੇਮ ਵਾਲੀ ਗੱਲ ਨਹੀਂ, ਕਿਉਂਕਿ ਸਾਡੇ ਕੋਲੇ ਵੱਡੇ ਪ੍ਰੂਫ ਨੇ, ਸਾਡੇ ਕੋਲੇ ਵੀਡੀਓ ਬਣੀਆਂ ਹੋਈਆਂ ਨੇ, ਪਰ ਅਸੀਂ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਉਰੋਂ ਜਾਣੀ ਜਿੰਦਾ ਖੁਲਵਾ ਕੇ ਤੁਹਾਨੂੰ ਜੱਗ ਜ਼ਾਹਰ ਕਰਾਂਗੇ।
ਚੋਰ ਪਾਰਟੀ ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਜੀਣਾ ਹੈ ਤਾਂ ਮਰਨਾ ਸਿੱਖੋ, ਹੱਕਾਂ ਖਾਤਰ ਲੜਨਾ ਸਿੱਖੋ। ਜੀਣਾ ਹੈ ਤਾਂ ਮਰਨਾ ਸਿੱਖੋ, ਜੀਣਾ।
ਸਾਰਿਆਂ ਨੂੰ ਤੁਸੀਂ ਬਹੁਤ ਸਾਰਾ ਸਹਿਯੋਗ ਵੀ ਦਿੱਤਾ, ਸਮਝ ਵਿੱਚ ਵੀ ਹੈ, ਧਿਆਨ ਵਿੱਚ ਵੀ ਹੈ, ਕਿਉਂਕਿ ਅਸੀਂ ਸ਼ੰਭੂ ਤੇ ਖਨੌਰੀ ਮੋਰਚੇ ਤੇ ਸੰਘਰਸ਼ ਸ਼ੁਰੂ ਜਿਹੜਾ ਕੀਤਾ ਸੀ, ਤੁਸੀਂ ਵੀ ਉਹਨੂੰ ਬੜੇ ਲੰਬੇ ਸਮੇਂ ਤੋਂ ਕਵਰ ਕੀਤਾ। ਪਰ 19 ਮਾਰਚ ਨੂੰ ਇਹ ਮੋਰਚੇ ਨੂੰ ਜਦੋਂ ਉਖੇੜਿਆ ਗਿਆ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਸੀ ਜਿਹੜਾ ਦੋਨੇ ਬਾਰਡਰਾਂ ਦੇ ਉੱਤੋਂ ਚੋਰੀ ਹੋਇਆ, ਖਨੌਰੀ ਤੇ ਸ਼ੰਭੂ ਤੋਂ। ਅਸੀਂ ਉਦੋਂ ਤੋਂ ਲੈ ਕੇ ਲਗਾਤਾਰ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਵੱਖ-ਵੱਖ ਸ਼ਹਿਰਾਂ ਚੋਂ ਬਰਾਮਦ ਕੀਤੀਆਂ। ਆਮ ਆਦਮੀ ਪਾਰਟੀ ਸੀ ਜਿਹੜੀ, ਇਹਨਾਂ ਦੇ ਨੇੜਲੇ ਬੰਦੇ ਪੰਚਾਂ ਸਰਪੰਚਾਂ ਦੇ ਘਰਾਂ ਤੋਂ ਬਰਾਮਦ ਹੋਈਆਂ। ਇੱਥੋਂ ਤੱਕ ਕਿ ਸ਼ਾਹਬਾਦ ਤੱਕ ਟਰਾਲੀਆਂ ਚੋਰੀ ਹੋਈਆਂ। ਅਸੀਂ ਦਾਅਵਾ ਠੋਕਦੇ ਸੀ ਕਿ ਪੁਲਿਸ ਦੀ ਹਾਜ਼ਰੀ 'ਚ ਕੋਈ ਚੋਰ ਨਹੀਂ ਚੋਰੀ ਕਰ ਸਕਦਾ, ਸਰਕਾਰ ਸਾਡੇ ਸਮਾਨ ਦੀ ਚੋਰ ਹੈ, ਆਮ ਆਦਮੀ ਪਾਰਟੀ ਚੋਰ ਹੈ, ਟਰਾਲੀਆਂ ਚੋਰ ਦੇ ਨਾਅਰੇ ਲੱਗੇ, ਉਹ ਸੱਚ ਸੀਗੇ। ਜਾਣੀ ਅੱਜ ਅਸੀਂ ਇੱਕ ਪੈੜ ਨੱਪਦੇ ਨੱਪਦੇ ਟਰਾਲੀਆਂ ਸਾਡੀਆਂ ਦੋ ਇਸ ਨਗਰ ਕੌਂਸਲ ਵੱਲੋਂ ਲਿਆਂਦੀਆਂ ਗਈਆਂ ਚੋਰੀ ਕਰਕੇ ਦੋ ਟਰੈਕਟਰਾਂ ਦੇ ਰਾਹੀਂ।
ਤੁਸੀਂ ਕਿਵੇਂ ਕਹਿ ਸਕਦੇ ਹੋ ਦਾਅਵੇਦਾਰੀ?
ਅਸੀਂ ਦਾਅਵੇਦਾਰੀ ਅਸੀਂ ਤੱਥਾਂ ਦੇ ਆਧਾਰ ਤੇ ਖੋਜ ਕੇ ਕੱਲ੍ਹ ਨੂੰ ਵੱਡੀ ਪ੍ਰੈਸ ਕਾਨਫਰੰਸ ਕਰਕੇ ਸਾਬਤ ਕਰਾਂਗੇ। ਇਹ ਜਗ੍ਹਾ ਦੇ ਅੰਦਰ ਉਹ ਟਰਾਲੀਆਂ ਤੋੜ ਕੇ ਮਰੋੜ ਕੇ ਵੇਚੀਆਂ ਗਈਆਂ, ਉਹਨਾਂ ਦਾ ਸਮਾਨ ਪਿਆ, ਸਾਡੇ ਕੋਲ ਇਨਫੋਰਮੇਸ਼ਨ ਹੈ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੈ ਵੀ ਸਮਾਨ ਕਿੰਨਾ ਹੈ, ਕੀ ਹੈ, ਸਾਨੂੰ ਸ਼ਨਾਖਤ ਕਰਾਓ। ਸਾਡੇ ਕੋਲੇ ਜਿਨ੍ਹਾਂ ਦੀ ਟਰਾਲੀ ਸੀ ਪਰਿਵਾਰ ਦੀ, ਉਹ ਵੀ ਖੜੇ ਹੈ। ਦੋ ਟਰਾਲੀਆਂ ਦਾ ਸਮਾਨ, ਇਹ 20 ਮਾਰਚ ਨੂੰ ਰਾਤ ਨੂੰ ਟਰਾਲੀਆਂ ਆਈਆਂ ਹੈਗੀਆਂ ਨੇ।
ਤੁਸੀਂ ਕਹਿੰਦੇ ਹੋ ਵੀ ਨਗਰ ਕੌਂਸਲ ਖਰੀਦ ਕੇ ਲੈ ਕੇ ਆਈ ਹੈ ਕਿਸੇ ਚੋਰ?
ਨਹੀਂ ਨਹੀਂ ਵੀਰ ਜੀ, ਸਰਕਾਰ ਚੋਰੀ ਕਰਕੇ ਲੈ ਕੇ ਆਈ ਹੈ। ਇਹਨਾਂ ਦਾ ਨਗਰ ਕੌਂਸਲ ਦਾ ਕੌਣ ਬੰਦਾ, ਇਹ ਵੀ ਸਪਸ਼ਟ ਕਰ ਦਾਂਗੇ ਜਲਦੀ। ਇਹ ਥਾਂ ਕਿਹਨਾਂ ਦੀ ਹੈ, ਇਹ ਵੀ ਅਸੀਂ ਪਤਾ ਕਰ ਰਹੇ ਹਾਂ।
ਤੇ ਫਿਰ ਦੱਸ ਹੀ ਦਿਓ ਜੇ ਤੁਹਾਨੂੰ ਪਤਾ ਹੈ।
ਆ ਸਾਡੇ ਕੋਲੇ ਮੋਟੀ ਜਾਣਕਾਰੀ ਹੈ, ਅਜੇ ਅਸੀਂ ਇਹ ਸਮਾਨ ਦੇਖ ਲਈਏ ਵੀ ਕਿੰਨਾ ਹੈ, ਕੀ ਹੈ, ਇੱਕ ਟਰਾਲੀ ਦਾ ਕਿ ਦੋ ਦਾ ਹੈ, ਇਹ ਕਿੰਨਾ।
ਨਾਲੇ ਤੁਸੀਂ ਕਹਿ ਰਹੇ ਵੀ ਦੋ ਟਰਾਲੀ, ਨਾਲੇ ਕਹਿ ਰਹੇ ਵੀ ਇੱਕ ਟਰਾਲੀ।
ਅੰਦਰੋਂ ਪਤਾ ਲੱਗਣਾ ਨਾ ਵੀ ਇਹਨਾਂ ਕੋਲੇ ਇੱਕ ਆਈ ਹੈ ਕਿ ਇੱਕ ਇਹਨਾਂ ਦੇ ਕਿਤੇ ਹੋਰ ਸਾਥੀ ਨੇ ਵੇਚ ਦਿੱਤੀ ਹੈ, ਕਿਉਂਕਿ ਇੱਥੇ ਸਾਨੂੰ ਦੋ ਟਰਾਲੀਆਂ ਆਈਆਂ ਦਾ ਪ੍ਰੋਪਰ ਪਤਾ ਲੱਗੇ। ਇਹ ਵੀ ਪ੍ਰੋਪਰ ਪਤਾ ਹੈਗਾ ਵੀ 20 ਜਿਹੜੀ ਮਾਰਚ ਸੀ ਉਹਦੀ ਰਾਤ ਨੂੰ ਟਰਾਲੀਆਂ ਆਈਆਂ ਨੇ। ਇਹਨਾਂ ਟਰਾਲੀਆਂ ਨੂੰ ਅਸੀਂ ਭਾਲਦੇ ਪੈੜ ਨੱਪਦੇ ਨੱਪਦੇ ਇੱਥੇ ਤੱਕ ਆਏ ਹਾਂ। ਤੁਹਾਨੂੰ ਥੋੜੇ ਸਮੇਂ 'ਚ ਹੀ ਅਸੀਂ ਨਾਮ ਵੀ ਦੱਸਾਂਗੇ ਕੌਣ ਕੌਣ ਲੈ ਕੇ ਆਏ, ਤੇ ਇਹ ਵੀ ਦੱਸਾਂਗੇ ਵੀ ਨਗਰ ਕੌਂਸਲ ਦੇ ਕਿਹੜੇ ਟਰੈਕਟਰ ਸੀ ਜਿਹੜੇ ਉੱਥੇ ਗਏ ਸੀ। ਅਸੀਂ ਕਿਉਂਕਿ ਜਿਹੜੇ ਸਾਥੀ ਸਾਡੇ ਪੜਤਾਲ ਤੇ ਲੱਗੇ ਹੋਏ ਆ, ਸਾਡੀ ਖਾਸੇ ਬੰਦਿਆਂ ਦੀ ਟੀਮ ਹੈਗੀ ਹੈ, ਅੱਡੋ ਅੱਡੀ ਵਰਕ ਕਰਦੀ ਹੈ, ਉਹਦੀ ਪ੍ਰੋਪਰ ਠੋਸ ਗੱਲਬਾਤ ਬਣਾ ਕੇ ਪੇਸ਼ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਇੱਥੋਂ ਦੇ ਨੂੰ, ਨਾਭਾ ਦੇ ਨੂੰ ਧਿਆਨ 'ਚ ਲਿਆ ਦਿੱਤਾ ਕਿ ਇਸ ਜਗ੍ਹਾ ਦਾ ਜਿੰਦਰਾ ਖੁਲਵਾ ਕੇ ਇਹਦੇ ਅੰਦਰ ਜਿਹੜਾ ਸਮਾਨ ਪਿਆ ਸਾਡੀਆਂ ਟਰਾਲੀਆਂ ਦਾ ਜੋ ਵੀ ਹੈ, ਉਹਨੂੰ ਸਾਨੂੰ ਤਸੱਲੀ ਕਰਵਾ ਕੇ ਇਹ ਸਰਕਾਰ ਬਣਦੀ ਕਾਰਵਾਈ ਕਰੇ ਤੇ ਪੁਲਿਸ ਬਣਦੀ ਕਾਰਵਾਈ ਕਰੇ। ਤੇ ਸਪਸ਼ਟ ਕਰਾਂਗੇ, ਇਸ ਗੱਲ ਤੋਂ ਸਾਫ਼ ਹੋ ਜਾਣਾ ਅੱਜ ਕਿ ਆਮ ਆਦਮੀ ਪਾਰਟੀ ਦਾ ਰੋਲ ਇਸ ਚੋਰੀ ਦੇ ਵਿੱਚ ਕਿੰਨਾ ਹੈ, ਇਹ ਅੱਜ ਜੱਗ ਜ਼ਾਹਰ ਹੋ ਗਿਆ। ਕਿਉਂਕਿ ਇੱਥੇ ਇਹ ਜਿਹੜਾ ਸਮਾਨ ਸਾਨੂੰ ਦੱਸਿਆ ਗਿਆ, ਜੋ ਰਿਪੋਰਟ ਦੇ ਵਿੱਚ ਸਾਡੇ ਕੋਲੇ ਪ੍ਰੋਪਰ ਜਾਣਕਾਰੀ ਹੈਗੀ ਹੈ, ਇਹ ਉਹਨਾਂ ਟਰਾਲੀਆਂ ਦਾ ਹੀ, ਦੋ ਟਰਾਲੀਆਂ ਦਾ ਸਮਾਨ ਦੱਸਿਆ ਗਿਆ। ਇਹ ਕਿੰਨਾ ਬਰਾਮਦ ਹੁੰਦਾ ਅੰਦਰੋਂ ਇਹ ਪਤਾ ਲੱਗੂ, ਪਰ ਇਹ ਸਾਡੇ ਦਾਅਵੇ ਝੂਠ ਨਹੀਂ ਹੋ ਸਕਦੇ, ਇਹ ਸੱਚ ਹੈ। ਥੋੜੇ ਸਮੇਂ 'ਚ ਅਸੀਂ ਇਹ ਥਾਂ ਦਾ ਨਾਮ ਲਿਖਿਆ ਤੇ ਇਹਦੇ ਤੇ ਪੱਪੂ ਵੈਲਡਿੰਗ ਵਰਕਸ ਲਿਖਿਆ ਹੋਇਆ ਹੈਗਾ। ਇਹਦਾ ਪ੍ਰੋਪਰ ਪੂਰਾ ਨਾਮ ਜਾਂਚ ਕੇ ਵੀ ਕੌਣ ਵਿਅਕਤੀ ਹੈ ਦੱਸਣ 'ਚ ਸਾਡੇ ਕੋਲੇ ਜਿਹੜੀਆਂ ਪੂਰੀਆਂ ਜਾਣਕਾਰੀਆਂ ਨੇ ਵੀ ਉਸ ਪੂਰੀ ਜਾਣਕਾਰੀ ਵੀ ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਜਿਹੜਾ ਆਮ ਆਦਮੀ ਪਾਰਟੀ ਦਾ ਇੱਥੋਂ ਦਾ, ਉਹਦੀ ਇਨਵੋਲਵਮੈਂਟ ਸ਼ਾਮਲ ਹੈ ਉਸ ਚੋਰੀ ਦੇ ਵਿੱਚ। ਇਹਦਾ ਖੁਲਾਸਾ ਜਲਦੀ ਕਰਦੇ ਹਾਂ। ਉਹਦਾ ਨਾਮ ਪ੍ਰੋਪਰ ਕੀ ਹੈਗਾ, ਉਹ ਕਿੰਨੇ ਬੰਦੇ ਲੈ ਕੇ ਗਿਆ ਸੀ, ਦੋ ਟਰੈਕਟਰਾਂ ਦੀ ਜਾਣਕਾਰੀ ਸਾਡੇ ਕੋਲੇ ਆ ਚੁੱਕੀ ਹੈ। ਇਹ ਵੀ ਜਾਣਕਾਰੀ ਦੇਵਾਂਗੇ ਵੀ ਉੱਥੋਂ ਆਈਆਂ ਟਰਾਲੀਆਂ ਪਹਿਲਾਂ ਕਿੱਥੇ ਖੜੀਆਂ, ਉਦੋਂ ਬਾਅਦ ਕਿੱਥੇ ਆਈਆਂ ਤੇ ਉਹ ਕਬਾੜੀਏ ਨੂੰ ਟਰਾਲੀਆਂ ਵੱਢ ਕੇ ਕਿਵੇਂ ਵੇਚੀਆਂ ਗਈਆਂ। ਇਹਦਾ ਤਾਂ ਖੁਲਾਸਾ ਹੁਣ ਅੱਗੇ ਪ੍ਰਸ਼ਾਸਨ ਦੀ।
ਨਹੀਂ, ਇਹ ਵੇਚਦੇ ਆ, ਤੁਹਾਡਾ ਕਹਿਣ ਦਾ ਮਤਲਬ ਕਿ ਕਿੰਨੇ ਕੁ ਪਾਰਟਸ ਪਏ ਨੇ, ਤੁਹਾਨੂੰ ਇਨਫੋਰਮੇਸ਼ਨ?
ਸਾਡੇ ਕੋਲੇ ਜਿਹੜੀ ਜਾਣਕਾਰੀ ਦੇ ਤੌਰ ਤੇ ਮੋਟਾ ਸਮਾਨ ਤਾਂ ਦੇਖੋ ਜਿੰਦਾ ਖੁਲਾਏ ਤੋਂ ਪਤਾ ਲੱਗੂਗਾ, ਮੈਂ ਐਵੇਂ ਵੱਡਾ ਦਾਅਵਾ ਕਰਾਂ, ਪਰ ਟਰਾਲੀਆਂ ਦਾ ਸਮਾਨ ਮਿਲੂਗਾ ਇਹ ਦਾਅਵਾ ਹੈ ਸਾਡੇ ਕੋਲੇ ਪੱਕਾ। ਅਸੀਂ ਇਹ ਪ੍ਰਸ਼ਾਸਨ ਨੂੰ ਧਿਆਨ 'ਚ ਲਿਆ ਤਾਂ ਆਪਾਂ ਜਲਦੀ ਤੁਹਾਡੇ ਕੈਮਰੇ ਦੇ ਸਾਹਮਣੇ ਖੋਲ੍ਹਾਂਗੇ, ਜੋ ਵੀ ਹੋਇਆ ਲੋਕ ਦੇਖਣਗੇ, ਪੰਜਾਬ ਦੇ ਦੁਨੀਆ ਦੇ ਲੋਕ ਦੇਖਣਗੇ ਵੀ ਜਿਹੜੇ ਯੂਨੀਅਨ ਵਾਲੇ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਨੇ ਸਮਾਨ ਚੋਰੀ ਕੀਤਾ ਹੈਗਾ, ਕੀ ਸੱਚ ਹੋਇਆ ਜਾਂ ਝੂਠ ਹੋਇਆ।
ਤੇ ਹੁਣ ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਤਾਂ ਪਹਿਲੇ ਦਿਨ ਤੋਂ ਇਹ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਨੇ ਸਾਡੇ ਮੋਰਚੇ ਨੂੰ ਉਖਾੜਿਆ ਤੇ ਖੁਦ ਚੋਰ ਹੈ। ਜਿਹੜੇ ਬੰਦੇ ਇਸ ਭੁਲੇਖਾ ਸਮਝਦੇ ਸੀ, ਇਹ ਵਹਿਮ 'ਚ ਸੀਗੇ ਵੀ ਨਹੀਂ ਯਾਰ ਇਹ ਗੱਲ ਹੋ ਹੀ ਨਹੀਂ ਸਕਦੀ, ਸਾਡੀਆਂ ਦਰਜਨਾਂ ਟਰਾਲੀਆਂ, ਕਰੋੜਾਂ ਦਾ ਨੁਕਸਾਨ ਹੋਇਆ, ਕਿ ਅਸੀਂ ਤਾਂ ਮੰਗ ਇਹ ਕਰਦੇ ਹਾਂ ਉਹਦੀ ਪੂਰੀ ਪ੍ਰੋਪਰ ਭਰਪਾਈ ਤੇ ਇਹਦੇ ਜਿਹੜੇ ਜ਼ਿੰਮੇਵਾਰ ਨੇ, ਇਹ ਸਮਾਨ ਨੂੰ ਖੁਰਦ-ਬੁਰਦ ਕਰਨ ਵਾਲੇ ਸਾਰੇ ਦੋਸ਼ੀਆਂ ਨੂੰ ਬਣਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਕਿਸਾਨਾਂ ਨੇ ਆਪਦੇ ਦਸਾਂ ਨੌਹਾਂ ਦੇ ਪੈਸਿਆਂ ਦੇ ਨਾਲ ਆਪਦੇ ਸੰਦ ਬਣਾਏ ਹੁੰਦੇ ਆ ਤੇ ਲੋਕਾਂ ਤੋਂ ਰੁਪਈਆ ਰੁਪਈਆ ਤੁਹਾਡੇ ਵਰਗਿਆਂ ਤੋਂ ਇਕੱਠਾ ਕਰਕੇ ਮੋਰਚਾ ਲੱਗਦਾ ਹੈਗਾ। ਸੋ ਉਸ ਮੋਰਚੇ ਨੂੰ ਬਰਬਾਦ ਕੀਤਾ ਗਿਆ, ਪੁਲਿਸ ਨੇ ਬਰਬਾਦ ਕੀਤਾ ਉਹਨਾਂ ਦੀ ਹਾਜ਼ਰੀ 'ਚ। ਇਹ ਚੋਰ ਕਿਵੇਂ ਗਏ? ਅਸੀਂ ਪੁਲਿਸ ਨੂੰ ਉਹਦੇ ਤੋਂ ਲਾ ਪੁੱਛ ਰਹੇ ਹਾਂ। ਜੇ ਐਡੀ ਵੱਡੀ ਗਿਣਤੀ 'ਚ ਹਜ਼ਾਰਾਂ ਬੰਦਾ ਪੁਲਿਸ ਦਾ ਬਾਰਡਰਾਂ ਤੇ ਤਾਇਨਾਤ ਹੈ ਤਾਂ ਚੋਰੀ ਕਿਵੇਂ ਹੋਈ? ਇਹਦਾ ਮਤਲਬ ਮਿਲੀ ਭੁਗਤ ਨਾਲ ਇਹ ਟਰਾਲੀਆਂ ਸਰਕਾਰ ਨਾਲ ਮਿਲ ਜੁਲ ਕੇ ਆਪ 'ਚ ਹੀ ਉਹਨਾਂ ਦੇ ਬੰਦੇ ਇਹ ਲੈ ਕੇ ਆਏ ਨੇ, ਉਹਨਾਂ ਦੇ ਘਰਾਂ 'ਚੋਂ ਬਰਾਮਦ ਹੋ ਰਹੀਆਂ ਨੇ। ਇਹੀ ਸਾਡਾ ਅੱਜ ਦਾਅਵਾ ਹੈ ਵੀ ਸ਼ਾਇਦ ਇਹ ਸਪਸ਼ਟ ਹੋ ਜਾਣੀ ਹੈ ਗੱਲ ਵੀ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਜਿਹੜਾ ਪ੍ਰਧਾਨ ਹੈਗਾ, ਉਹਦੀ ਇਨਵੋਲਵਮੈਂਟ ਸਾਫ਼ ਤੁਹਾਡੇ ਸਾਹਮਣੇ ਕਰਾਂਗੇ ਜਲਦੀ, ਤੇ ਇਹਦਾ ਬਾਹਰ ਖੁਲ੍ਹਾਓ ਕਰਾਂ ਸ਼ੀਸ਼ਾ, ਤੁਹਾਡੇ ਸਾਹਮਣੇ ਸਾਫ਼ ਹੋ ਜਾਣਾ ਵੀ ਜੋ ਕਹਿੰਦੇ ਆ ਇਹ ਯੂਨੀਅਨ ਵਾਲੇ ਉਹ ਸੱਚ ਆ ਕਿ ਝੂਠ। ਹੁਣ ਅਸੀਂ ਪੈੜ ਨੱਪ ਕੇ ਦਾਅਵਾ ਕਰਦੇ ਹਾਂ ਕਿ ਇਸ ਜਗ੍ਹਾ ਦੇ ਅੰਦਰ ਉਹਨਾਂ ਦਾ ਟਰਾਲੀਆਂ ਦਾ ਕੰਮ ਕਰਨ ਵਾਲੀ ਹੈ, ਨਾ ਇਹ ਟਾਇਰਾਂ ਦਾ ਕੰਮ ਕਰਨ ਵਾਲੀ ਹੈ। ਇੱਥੋਂ ਜੋ ਵੀ ਸਮਾਨ ਮਿਲੂਗਾ, ਇਹਦਾ ਮਤਲਬ ਉਹ ਸਾਡਾ।
ਹਾਂ, ਲੰਮੇ ਸਮੇਂ ਤੋਂ ਸਾਡੀ ਜਿਹੜੀ ਇਨਕੁਆਇਰੀ ਆ ਉਹ ਚੱਲ ਰਹੀ ਸੀਗੀ, ਕਿਉਂਕਿ 19 ਮਾਰਚ ਨੂੰ ਜਿਹੜੀ ਆ ਝਾੜੂ ਪਾਰਟੀ ਨੇ ਸਾਡਾ ਦੋਏ ਮੋਰਚੇ ਜਿਹੜੇ ਖਨੌਰੀ ਤੇ ਸ਼ੰਭੂ ਆ ਉਹ ਉਜਾੜੇ ਨੇ ਬਾਈ ਇਹਨਾਂ ਨੇ। ਅਸੀਂ
ਇੱਧਰ ਰੱਖੋ, ਫੇਸ ਇੱਧਰ ਰੱਖੋ।
ਕਹਿ ਸਕਦੇ ਹਾਂ ਵੀ ਉਜਾੜੀ ਨੇ ਇਹਨਾਂ ਨੇ, ਚੱਕ ਚੱਕ ਕੇ ਸਾਡੀਆਂ ਟਰਾਲੀਆਂ ਜਿਹੜੀਆਂ ਉਹ ਖਤਾਨਾਂ ਸਿੱਟੀਆਂ। ਪਰ ਜਦੋਂ ਖਤਾਨਾਂ ਦੇ ਵਿੱਚ ਸਿੱਟੀਆਂ, ਉੱਥੇ ਪੁਲਿਸ ਦੀ ਨਿਗਰਾਨੀ ਦੇ ਵਿੱਚ ਜਾਣੀ ਆਮ ਪਾਰਟੀ ਦੇ ਜਿਹੜੇ ਵਰਕਰ ਆ ਜਾਂ ਆਮ ਪਾਰਟੀ ਦੇ ਜਿਹੜੇ ਵਿਧਾਇਕ ਆ ਜਾਂ ਉਹਨਾਂ ਦੇ ਆਗੂ ਆ, ਉਹ ਟਰਾਲੀਆਂ ਉੱਥੋਂ ਪਾ ਪਾ ਕੇ ਆਪਣੇ ਸ਼ਹਿਰਾਂ ਨੂੰ ਲੈ ਕੇ ਆਏ। ਸਾਨੂੰ ਇਹ ਜਾਣਕਾਰੀ ਮਿਲੀ ਵੀ ਇੱਥੇ, ਕਿਉਂਕਿ ਕੁਛ ਸਾਨੂੰ ਲਗਭਗ ਮਾਰਚ ਦੇ ਵਿੱਚ ਹੀ, ਇਹ ਮਾਰਚ ਦੇ 25-26 ਮਾਰਚ ਨੂੰ ਜਾਣਕਾਰੀ ਮਿਲ ਗਈ ਸੀ। ਅਸੀਂ ਉਸੇ ਦਿਨ ਤੋਂ ਪੈੜ ਨੱਪਦੇ ਨੱਪਦੇ ਜਾਣੀ ਕਈ ਵਾਰ ਅਸੀਂ ਨੇ ਨਗਰ ਕੌਂਸਲ ਦੇ ਦਫ਼ਤਰ ਵੀ ਰੇਡ ਮਾਰੀ, ਪਰ ਉਹ ਜਿਹੜਾ ਇੱਥੇ ਦਾ ਅਸੀਂ ਪ੍ਰਧਾਨ ਕਹਿ ਸਕਦੇ ਹਾਂ ਨਗਰ ਕੌਂਸਲ ਦਾ, ਬਹੁਤ ਚਲਾਕ ਆ ਬਾਈ, ਉਹ ਹਰ ਵਾਰ ਸਾਡੇ ਮਤਲਬ ਰੇਡ ਦੇ ਵਿੱਚੋਂ ਬਚ ਜਾਂਦਾ ਸੀਗਾ। ਪਰ ਆਹ ਹੁਣ ਅਸੀਂ ਪੈੜ ਨੱਪ ਨੱਪ ਕੇ ਜਾਣੀ ਜਿਹੜੀਆਂ ਦੋ ਟਰਾਲੀਆਂ ਉੱਥੋਂ ਆਈਆਂ ਨੇ ਉਹਨਾਂ ਦੀ ਪੈੜ ਨੱਪ ਕੇ ਐਂਡ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਉਹ ਦੋ ਟਰਾਲੀਆਂ ਨੇ ਉਹ ਖੁਰਦ-ਬੁਰਦ ਕਰਤੀਆਂ ਇਹਨਾਂ ਨੇ। ਉਹਨਾਂ ਦਾ ਜਿਹੜਾ ਅੱਧਾ ਸਮਾਨ ਆ ਉਹਦੀ ਆ ਵਰਕਸ਼ਾਪ ਦੇ ਵਿੱਚ ਪਿਆ। ਸੋ ਉਹ ਸਮਾਨ ਬਰਾਮਦ ਕਰਾਉਣ ਵਾਸਤੇ ਅੱਜ ਅਸੀਂ ਵੱਡਾ ਇਕੱਠ ਕੀਤਾ। ਸੋ ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਫੋਨ ਕਰਕੇ ਆਖਿਆ ਵੀ ਇੱਥੇ ਦਾ ਜਿੰਦਾ ਖੁਲਵਾ ਕੇ ਜਿਹੜਾ ਅੰਦਰ ਸਾਡਾ ਸਮਾਨ ਪਿਆ ਉਹਦੀ ਸਾਡੀ ਪੁਸ਼ਟੀ ਕਰਾਈ ਜਾਵੇ।
ਤੁਸੀਂ ਕਿਵੇਂ ਯਕੀਨ ਨਾਲ ਕਹਿ ਸਕਦੇ ਹੋ ਉਰੇ ਸਮਾਨ ਪਿਆ ਔਰ ਪੰਕਜ ਪੱਪੂ ਦੇ ਅਧੀਨ ਪਈਆਂ ਨੇ ਉਹ?
ਬਿਲਕੁਲ ਜੀ, ਦੇਖੋ ਸਾਡੇ ਕੋਲੇ ਵਿਦ ਸਬੂਤ ਨੇ, ਵਿਦ ਪ੍ਰੂਫ ਨੇ, ਅਸੀਂ ਖੁਲਾਸੇ ਕਰਾਂਗੇ। ਅਸੀਂ ਕੱਚੀ ਗੱਲ ਨਹੀਂ ਕਰਦੇ, ਕਿਉਂਕਿ ਜੇ ਕੱਚੀ ਗੱਲ ਕਰਨੀ ਹੁੰਦੀ ਅੱਜ 5 ਮਹੀਨੇ ਹੋ ਗਏ 19 ਮਾਰਚ ਨੂੰ, ਅਸੀਂ ਉਦੋਂ ਦੇ ਇਹਨਾਂ ਤੇ ਇਹ ਬਲੇਮ ਲਾ ਦੇਣੇ ਸੀਗੇ। ਪਰ ਬਲੇਮ ਵਾਲੀ ਗੱਲ ਨਹੀਂ, ਕਿਉਂਕਿ ਸਾਡੇ ਕੋਲੇ ਵੱਡੇ ਪ੍ਰੂਫ ਨੇ, ਸਾਡੇ ਕੋਲੇ ਵੀਡੀਓ ਬਣੀਆਂ ਹੋਈਆਂ ਨੇ। ਪਰ ਅਸੀਂ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਉਰੋਂ ਜਾਣੀ ਜਿੰਦਾ ਖੁਲਵਾ ਕੇ ਇੱਥੋਂ ਜੱਗ ਜ਼ਾਹਰ ਕਰਾਂਗੇ ਜਿਹੜਾ ਅੰਦਰ ਸਮਾਨ ਪਿਆ, ਕਿਉਂਕਿ ਇਹ ਜਿਹੜੀ ਪਹਿਲੇ ਦਿਨ ਤੋਂ ਅਸੀਂ ਕਹਿੰਦੇ ਆ ਕਿ ਆਮ ਪਾਰਟੀ ਝਾੜੂ ਇਹ ਟਰਾਲੀ ਚੋਰ ਆ, ਟਰਾਲੀ ਚੋਰ ਆ, ਉਹ ਗੱਲ ਸਾਬਤ ਹੋ ਗਈ। ਜਾਣੀ ਇੱਥੋਂ ਜ਼ਾਹਰ ਕੱਲ੍ਹ ਨੂੰ ਅਸੀਂ ਸਮਾਨ ਬਰਾਮਦ ਕਰਾ ਕੇ ਪ੍ਰਸ਼ਾਸਨ ਹੁਣ ਆ ਜਾਂਦਾ, ਕਿਉਂਕਿ ਸਾਡੇ ਕੋਲੇ ਇਹ ਪੱਕੇ ਵਾਅਦੇ ਨੇ, ਪੱਕੇ ਪ੍ਰੂਫ ਨੇ। ਇਹ ਟਰਾਲੀਆਂ ਦਾ ਜਿਹੜਾ ਅੱਧ ਤੋਂ ਜ਼ਿਆਦਾ ਸਮਾਨ ਆ ਇਸ ਪਲਾਟ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਪਿਆ।
ਇਹ ਕਿਹਦੇ ਕਿਹਦੀ ਨੇ ਟਰਾਲੀਆਂ, ਨਾਮ ਕੀ ਕੀ ਹੈ ਬੰਦਿਆਂ?
ਦੇਖੋ ਜੀ, ਇੱਕ ਸਾਡੇ ਸੂਬੇ ਦੇ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਤੋਂ ਟਰਾਲੀ ਆ, ਲਾਲ ਤੇ ਪੀਲੇ ਰੰਗ ਦੀ ਸਿੰਗਲ ਟਾਇਰੀ ਟਰਾਲੀ ਸੀਗੀ। ਉਹ ਟਰਾਲੀ ਉਹ ਇੱਥੇ ਆ ਕੇ ਨਾਭੇ ਦੇ ਵਿੱਚ ਉਹ ਖੁਰਦ-ਬੁਰਦ ਕੀਤੀ ਗਈ ਆ। ਸਾਡੇ ਕੋਲੇ ਉਹ ਟਰਾਲੀ ਜਿਹੜੀ ਆਈ ਆ ਉਹਦਾ ਵੀ ਪ੍ਰੂਫ ਆ, ਜਿਹਦਾ ਸਮਾਨ ਪਿਆ ਉਹਦਾ ਵੀ ਪ੍ਰੂਫ ਨੇ ਸਾਡੇ ਕੋਲੇ, ਸੋ ਉਹ ਵੀ ਤੁਹਾਨੂੰ ਦੇਵਾਂਗੇ ਅਸੀਂ। ਸੋ ਦੂਜੀ ਟਰਾਲੀ ਨੀਲੇ ਰੰਗ ਦੀ ਸੀਗੀ, ਉਹ ਮਜ਼ਦੂਰ ਸੰਘਰਸ਼ ਕਮੇਟੀ ਦੀ ਸੀ, ਉਹ ਅੰਮ੍ਰਿਤਸਰ ਦੇ ਏਰੀਏ ਦੀ ਸੀਗੀ, ਉਹ ਵੀ ਸਿੰਗਲ ਟਾਇਰੀ ਸੀ।
ਦੂਜੀ
ਜਾਣੀ ਚਾਰ ਟਾਇਰ, ਹੱਬਾਂ, ਹੁੱਕਾਂ, ਜਾਣੀ ਜੈਕ ਜਿਹੜੇ ਲੱਗੇ ਹੋਏ ਸੀ। ਉਹ ਸਾਨੂੰ ਉਮੀਦ ਆ ਵੀ ਇਹ ਵਰਕਸ਼ਾਪ ਦੇ ਵਿੱਚੋਂ, ਕਿਉਂਕਿ ਜਿਹੜੀ ਵਰਕਸ਼ਾਪ ਆ ਤੁਹਾਨੂੰ ਵੀ ਪਤਾ ਵੀ ਇਹ ਗੇਟ ਗਰਿੱਲਾਂ ਬਣਾਉਂਦੇ ਆ, ਨਾ ਇੱਥੇ ਟਰਾਲੀਆਂ ਦਾ ਕੋਈ ਮਤਲਬ ਬਣਦਾ, ਨਾ ਉਹਨਾਂ ਦੇ ਟਾਇਰਾਂ ਦਾ ਕੋਈ ਮਤਲਬ ਬਣਦਾ, ਨਾ ਉਹਨਾਂ ਦੇ ਕੋਈ ਜੈਕਾਂ ਦਾ ਮਤਲਬ ਬਣਦਾ।
ਇਹ ਟਰਾਲੀਆਂ ਮਤਲਬ ਕਿ ਵਰਤੀਆਂ ਨਹੀਂ ਗਈਆਂ, ਲਿਆ ਕੇ ਉਰੇ ਕੱਟ ਵੱਢ ਕਰਤੀ।
ਬਿਲਕੁਲ ਆ ਜਿਵੇਂ ਤੁਸੀਂ ਦੱਸਿਆ ਨਾ, ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਨਾਭੇ ਦੇ ਵਿੱਚ ਦੋ ਟਰਾਲੀਆਂ ਆਈਆਂ, ਬਾਈ ਅਸੀਂ ਪੈੜ ਨੱਪਣੀ ਸ਼ੁਰੂ ਕਰਤੀ। ਤਿੰਨ ਵਾਰ ਰੇਡ ਮਾਰੀ। ਇਹਨਾਂ ਨੂੰ ਡਰ ਸੀ ਵੀ ਇਹ ਟਰਾਲੀ, ਕਿਉਂਕਿ ਰੰਗ ਕਰਨ ਵਾਸਤੇ ਕਈ ਪੇਂਟਰਾਂ ਕੋਲੇ ਫਿਰੇ, ਉਹਨਾਂ ਭਰਾਵਾਂ ਨੇ ਸਾਡੇ ਤੱਕ ਪਹੁੰਚ ਕੀਤੀ। ਪਰ ਐਂਡ ਦੇ ਵਿੱਚ ਜਾ ਕੇ ਜਦੋਂ ਇਹ ਗੱਲ ਉਹਨਾਂ ਨੂੰ ਹਜਮ ਨਹੀਂ ਆਈ ਵੀ ਇਹ ਟਰਾਲੀਆਂ ਫੜੀਆਂ ਜਾਣਗੀਆਂ, ਉਹਨਾਂ ਨੇ ਉਹ ਟਰਾਲੀਆਂ ਜਿਹੜੀ ਵਰਕਸ਼ਾਪ ਦੇ ਵਿੱਚ ਵੱਢ ਟੁੱਕ ਕਰਕੇ ਕਬਾੜੀਆਂ ਨੂੰ ਦਿੱਤੀਆਂ ਬਾਈ, ਇੱਥੇ ਤੱਕ ਵੀ ਪ੍ਰੂਫ ਆ ਸਾਡੇ। ਸੋ ਅਸੀਂ ਮੰਗ ਕਰਦੇ ਹਾਂ ਬਾਈ, ਜਿਹੜਾ ਇੱਥੇ ਦਾ ਚੋਰ ਆ, ਯਾਨੀ ਪੱਪੂ ਜਾਂ ਜਿਹੜਾ ਲੈ ਕੇ ਆਇਆ ਜਾਂ ਜਿਹਦੀ ਵਰਕਸ਼ਾਪ 'ਚ ਪਿਆ, ਉਹਤੇ ਪਰਚਾ ਹੋਣਾ ਚਾਹੀਦਾ।
ਹੁਣ ਕੀ ਮੰਗ ਹੈ?
ਕਿਉਂਕਿ ਬਾਈ ਪਰਚਾ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਝਾੜੂ ਪਾਰਟੀ ਟਰਾਲੀ ਚੋਰ ਆ, ਇਹ ਗੱਲ ਸਾਬਤ ਆ, ਅੱਜ ਇਹ ਸਾਬਤ ਹੋ ਜੂਗੀ। ਸੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇੱਥੇ ਆ ਕੇ ਗੱਲ ਜੱਗ ਜ਼ਾਹਰ ਕਰਨ ਜਿਹੜੀ ਅੰਦਰ ਸਮਾਨ ਪਿਆ, ਕਿਉਂਕਿ ਜਿਹੜੇ ਸਾਡੇ ਭਰਾ ਟਰਾਲੀਆਂ ਲੈ ਕੇ ਗਏ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਜਿਹੜੇ ਸ਼ੰਬੂ ਬਾਰਡਰ ਤੋਂ ਹੋਰ ਟਰਾਲੀਆਂ ਕੋਈ ਚੋਰੀ ਹੋਈਆਂ ਨੇ, ਕੋਈ ਟਰਾਲੀਆਂ ਤੁਹਾਨੂੰ ਬਰਾਮਦ ਹੋਈਆਂ ਨੇ?
ਬਿਲਕੁਲ ਜੀ, ਸਾਡੇ ਕੋਲੋਂ ਲਗਭਗ 30-35 ਟਰਾਲੀਆਂ ਜਿਹੜੀਆਂ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਸੀਗੀਆਂ, ਉਹਨਾਂ ਚੋਂ 7 ਤੋਂ ਜ਼ਿਆਦਾ ਟਰਾਲੀਆਂ ਨੇ ਜਿਹੜੀਆਂ 10 ਤੋਂ 12 ਟਰਾਲੀਆਂ ਉਹ ਅਸੀਂ ਬਰਾਮਦ ਕਰ ਚੁੱਕੇ ਹਾਂ, ਔਰ 22-23 ਟਰਾਲੀਆਂ ਜਿਹੜੀਆਂ ਹਜੇ ਤੱਕ ਨਹੀਂ ਲੱਭੀਆਂ ਸਾਨੂੰ, ਜਿਨ੍ਹਾਂ ਦੇ ਅਸੀਂ ਪੈੜ ਨੱਪਦੇ ਨੱਪਦੇ ਜਾਣੀ ਉਸ ਹਰ ਇੱਕ ਘਰ ਚੋਰ ਦੇ ਘਰ ਤੱਕ ਪਹੁੰਚਾਂਗੇ ਜਿੰਨਾ ਚਿਰ ਸਾਡੀਆਂ ਟਰਾਲੀਆਂ ਮਿਲਦੀਆਂ ਨਹੀਂ। ਕਿਉਂਕਿ ਇੱਕ ਗੱਲ ਅਸੀਂ ਠੋਕ ਕੇ ਕਹਿ ਰਹੇ ਹਾਂ, ਜਿੰਨਾ ਚਿਰ ਇਹਨਾਂ ਲੋਕਾਂ ਦਾ ਜਾਣੀ ਚੋਰੀ ਹੋਇਆ ਸਮਾਨ ਸਾਨੂੰ ਬਰਾਮਦ ਨਹੀਂ ਹੁੰਦਾ, ਓਨਾ ਚਿਰ ਅਸੀਂ ਆਹ ਝਾੜੂ ਵਾਲਿਆਂ ਦਾ ਜੀਣਾ ਹਰਾਮ ਕਰ ਦਾਂਗੇ ਬਾਈ।
ਕੀ ਗੱਲ ਹੈ, ਕਿਉਂ ਕਿਸਾਨਾਂ ਨੇ ਧਰਨਾ ਲਾਇਆ ਹੈ?
ਇਹ ਕਿਸਾਨਾਂ ਦਾ BKU ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਜੀ। ਜੋ ਸਾਨੂੰ ਪਤਾ ਲੱਗਾ ਅਸੀਂ ਮੌਕੇ 'ਤੇ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਕੰਪਲੇਂਟ ਦਿਓ, ਜੇ ਕੋਈ ਤੁਹਾਡੇ ਕੋਲ ਸ਼ੱਕ ਸ਼ੁਬਾ ਹੈਗੀ ਹੈ, ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਹੈ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ, ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉੱਥੋਂ ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ, ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ। ਜੋ ਕੋਈ ਸਾਨੂੰ ਸਮਾਨ ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ, ਜੋ ਉੱਥੇ ਸਮਾਨ ਹੋਊਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ ਜਿਹੜਾ ਕਿਸੇ ਵੀ ਲੈਵਲ ਦਾ ਹੋਇਆ, ਚੋਰੀ ਦਾ ਹੋਇਆ ਜਾਂ ਕਿਵੇਂ ਹੋਇਆ, ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ। ਗੱਲ
ਆਏ ਨੇ, ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਵੀ ਜੋ ਸ਼ੰਭੂ ਬਾਰਡਰ ਤੋਂ ਦੋ ਟਰਾਲੀਆਂ ਚੋਰੀ ਹੋਈਆਂ ਤੇ ਉਹਦੇ ਟਾਇਰ ਤੇ ਹੋਰ ਸਮਾਨ ਇੱਥੇ ਪਿਆ ਵਾ ਤੁਹਾਡੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਅਸੀਂ ਖੁਦ ਕਿਸਾਨ ਤੇ ਮਜ਼ਦੂਰ ਦੇ ਪੁੱਤ ਹਾਂ। ਜਿਹੜਾ ਇਲਜ਼ਾਮ ਲਾ ਰਹੇ ਨੇ, ਸਾਨੂੰ ਵੀ ਪਤਾ ਹੈ ਤੇ ਸਾਰੇ ਨਾਭਾ ਨਿਵਾਸੀਆਂ ਨੂੰ ਪਤਾ ਹੈ ਵੀ ਕੁਝ ਇੱਕ ਦੋ ਵਿਰੋਧੀ ਜਿਹੜੇ ਅੱਜ ਕੱਲ੍ਹ ਨਵੇਂ ਉੱਠੇ ਹੋਏ ਨੇ, ਉਹ ਸਾਡੀ ਜਿਹੜੀ ਪ੍ਰਸ਼ੰਸਾ ਹੈ, ਜਿਹੜੀ ਨਾਭੇ ਦੇ ਵਿੱਚ ਚੱਲ ਰਹੇ ਵਿਕਾਸ ਨੂੰ ਉਹ ਬਦਨਾਮ ਕਰਨ ਲਈ ਬੜੇ ਕੋਛੇ ਕੋਛੇ ਕਾਰਨ ਚੱਕ ਰਹੇ ਨੇ। ਪਹਿਲਾਂ ਜਿਵੇਂ ਇਹਨਾਂ ਨੇ ਇੱਕ ਚੱਕਿਆ ਵੀ ਇਹ ਕਿਸੇ ਤੀਵੀਂ ਨੂੰ ਹੱਥ ਪਾਤਾ ਜੀ, ਕਦੇ ਕੋਈ ਕਦੇ ਕੋਈ, ਬੜੇ ਗੰਦੇ ਗੰਦੇ ਇਲਜ਼ਾਮ ਜਿਹੜੇ ਲਾ ਰਹੇ ਨੇ। ਸਿਆਸਤ ਬਹੁਤ ਗਿਰ ਚੁੱਕੀ ਹੈ ਤੇ ਜਿਹੜੀ ਗੱਲ ਮੇਰੇ ਕਿਸਾਨ ਭਰਾ ਕਰ ਰਹੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੇ ਮੈਂ ਤਾਂ ਆਪ ਕਹਿ ਰਿਹਾ, ਮੈਂ SHO ਸਾਹਿਬ ਨੂੰ ਵੀ ਤੁਸੀਂ ਉੱਥੇ ਕੋਤਵਾਲੀ ਬੁਲਾਓ ਇਹਨਾਂ ਨੂੰ ਸਾਰਿਆਂ ਨੂੰ ਤੇ ਬੈਠ ਕੇ ਸਾਡੀ ਫੇਸ ਟੂ ਫੇਸ ਗੱਲ ਕਰਾਓ। ਜਿਹੜੀ ਗੱਲ ਇਹ ਕਰ ਰਹੇ ਨੇ, ਨਗਰ ਕੌਂਸਲ ਦੇ ਵਿੱਚ ਅੱਜ ਇੰਨੀ ਮਸ਼ੀਨਰੀ ਹੈ ਜਿਹੜੀ ਰਿਪੇਅਰ ਕਰਨ ਲਈ ਅਸੀਂ ਇੱਕ ਵੈਲਡਿੰਗ ਸ਼ੈੱਡ ਤਾਂ ਪੱਕਾ ਇੱਥੇ ਦਫ਼ਤਰ 'ਚ ਹੀ ਰੱਖਿਆ ਹੋਇਆ। ਉਹਨੇ ਮੰਨੋਗੇ ਵੀ ਇਹਦਾ ਅਸੀਂ ਕਈ ਵਾਰ ਬਿੱਲ ਵੀ ਨਹੀਂ ਪਾਉਂਦੇ। ਕੋਈ ਰਿਪੇਅਰ ਵਾਲਾ ਇੱਕ ਮੁੰਡਾ ਵੈਲਡਿੰਗ ਵਾਲਾ ਬੁਲਾਈਦਾ, ਉਹ ਇੱਥੇ ਹੀ ਟੁੱਟ ਭੱਜ ਜਿਹੜੀ ਮਾੜੀ ਮੋਟੀ ਟੁੱਟ ਭੱਜ ਹੈ ਕੋਈ ਵੈਲਡਿੰਗ ਹੋਣ ਵਾਲੀ ਆ, ਉਹ ਤਾਂ ਉਰੀ ਕਰ ਦਿੰਦਾ। ਜਦੋਂ ਕੋਈ ਵੱਡਾ ਕੋਈ ਨੁਕਸਾਨ ਹੋ ਜਾਂਦਾ, ਕੋਈ ਟਰਾਲੀ ਦਾ ਜੈਕ ਟੁੱਟ ਜਾਂਦਾ ਹੈ, ਕੋਈ ਟਰਾਲੀ ਦਾ ਜੈਕ ਖਰਾਬ ਹੋ ਗਿਆ, ਕੋਈ ਟਰਾਲੀ ਦੀ ਹੱਬ ਟੁੱਟ ਗਈ, ਕਈ ਵਾਰ ਟਾਇਰ ਪਾੜ ਜਾਂਦੇ ਨੇ। ਹੁਣ ਇੱਥੇ ਨਵੇਂ ਟਾਇਰਾਂ ਦੀ ਜੇ ਸੋਚੀਏ, ਨਗਰ ਕੌਂਸਲ ਦਾ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਤਾਂ ਪਹਿਲਾਂ ਕੋਟੇਸ਼ਨਾਂ ਦੇ ਬਿੱਲ ਵੇਟ ਕਰਨੇ ਪੈਂਦੇ ਨੇ। ਪਰ ਸਾਨੂੰ ਇਹ ਹੁੰਦਾ ਵੀ ਯਾਰ ਕੰਮ ਨਾ ਖੜੇ। ਅਸੀਂ ਪੁਰਾਣੇ ਟਾਇਰ ਇੱਕ ਵਾਰ ਨਹੀਂ, ਮੇਰੇ ਖਿਆਲ 'ਚ ਹਜ਼ਾਰ ਵਾਰ ਅਸੀਂ ਪੁਰਾਣੇ ਟਾਇਰ ਟਰਾਲੀਆਂ ਦੇ ਜਿਹੜੇ ਬਿਨਾਂ ਖਰਚੇ ਤੋਂ ਨਗਰ ਕੌਂਸਲ ਦੇ ਅਸੀਂ ਲੈ ਕੇ ਪਟਿਆਲੇ ਕਬਾੜ ਮਾਰਕੀਟ 'ਚ ਤੋਂ ਪਾਈਦੇ ਨੇ। ਮੇਰੇ ਖਿਆਲ ਹਫਤੇ ਦੇ ਵਿੱਚ ਦੋ ਗੇੜੇ ਤਾਂ ਸਾਡੇ ਪੱਕੇ ਨੇ, ਕਦੇ ਕੋਈ ਟਾਇਰ, ਕਿਉਂਕਿ ਗੱਡੀਆਂ ਹੀ ਇੰਨੀਆਂ ਨੇ।
ਨਹੀਂ, ਇਹ ਦੁਕਾਨ ਕਿਹਦੀ ਹੈ ਜਿਹਦੇ ਅੱਗੇ ਧਰਨਾ ਲਾਈ ਬੈਠੇ ਨੇ, ਪਲਾਟ ਹੈ?
10 ਸਰ, ਇਹ ਜਿਹੜੇ ਇਹ ਮੇਰੇ ਡੈਡੀ ਦੀ ਦੁਕਾਨ ਹੈ ਜੀ, ਇਹ ਮੇਰੇ ਪਿਤਾ ਸਰ।
ਉਹ ਕਹਿੰਦੇ ਨੇ ਵੀ ਇੱਥੇ ਟਰਾਲੀਆਂ ਕੱਟੀਆਂ ਨੇ, ਕੱਟ ਕੇ ਲੋਹਾ ਵੇਚਿਆ ਤੇ ਟਾਇਰ ਪਏ ਨੇ।
ਹਾਂਜੀ, ਮੈਂ ਕਲੀਅਰ ਕਰਦਾ ਜੀ, ਮੇਰੇ ਡੈਡੀ ਦੀ ਦੁਕਾਨ ਹੈ ਜੀ। ਪਿਛਲੇ ਦਿਨੀ ਇੱਕ ਛੀਂਟਾਂ ਵਾਲੇ ਗੁਰੂ ਘਰ ਦੀ ਯੂਟਿਲਿਟੀ ਨਾਲ ਸਾਡੀ ਟਰਾਲੀ ਦੀ ਟੱਕਰ ਹੋਈ, ਸਾਡੀ ਟਰਾਲੀ ਦਾ ਨੁਕਸਾਨ ਹੋਇਆ, ਟਰਾਲੀ ਪਲਟ ਗਈ, ਜਿਹਦੇ 'ਚ ਟਾਇਰ ਵੀ ਪਾੜ ਗਏ ਸਾਰੇ ਤੇ ਹੱਬ ਵੀ ਟੁੱਟ ਗਈ। ਉਸ ਤੋਂ ਬਾਅਦ ਜਿਹੜੀ ਅਸੀਂ ਰਿਪੇਅਰ ਹੈ ਉਹਦੀ, ਇੱਕ ਵਾਰ ਸਾਡਾ ਜੈਕ ਖਰਾਬ ਹੋ ਗਿਆ, ਦੂਜੀ ਹੱਬ ਟੁੱਟ ਗਈ ਟਰਾਲੀ ਦੀ। ਅਸੀਂ ਉੱਥੇ ਜਦੋਂ ਵੱਡਾ ਕੰਮ ਹੁੰਦਾ, ਅਸੀਂ ਆਪਣੀ ਦੁਕਾਨ ਤੇ ਲੈ ਜਾਈਦੀ ਹੈ ਡੈਡੀ ਦੀ, ਕਿਉਂਕਿ ਉੱਥੇ ਜਿਹੜਾ ਕਨੈਕਸ਼ਨ ਹੈ ਉਹ 3 ਫੇਜ਼ ਦਾ ਵੱਡਾ ਕਨੈਕਸ਼ਨ ਹੈ। ਛੋਟਾ ਕੰਮ ਤਾਂ ਇੱਥੇ ਕਰ ਲਈਦਾ, ਵੱਡੇ ਕੰਮ ਲਈ ਸਾਨੂੰ ਉੱਥੇ ਜਾਣਾ ਪੈਂਦਾ ਤੇ ਇੱਥੇ ਕਨੈਕਸ਼ਨ ਛੋਟਾ ਜੀ, ਆਪਣੀ EO ਦੀ ਜਿਹੜੀ ਨਗਰ ਕੌਂਸਲ ਸਾਹਮਣੇ ਕੋਠੀ ਹੈ, ਤੇ ਉੱਥੇ ਰਿਪੇਅਰ ਕਰਨ ਲਈ ਮੈਂ ਵੈਲਡਿੰਗ ਵਾਲਾ ਮੁੰਡਾ ਬੁਲਾਈਦਾ, ਜਿਹੜੀ ਉਹਦੀ ਲੇਬਰ ਹੁੰਦੀ ਹੈ 2-4 ਹਜ਼ਾਰ ਰੁਪਈਆ ਉਹਨੂੰ ਦੇ ਦੇਈਦੀ ਹੈ ਤੇ ਆਪਣਾ ਕੰਮ ਨਿਬੇੜ ਲਈਦਾ।
ਨਹੀਂ, ਜਿਵੇਂ ਹੁਣ ਉਹ ਕਹਿੰਦੇ ਨੇ ਵੀ ਸਾਨੂੰ ਗੇਟ ਖੁਲਾ ਕੇ ਦਿਖਾਓ ਵੀ ਉਹਦੇ 'ਚ ਸਮਾਨ ਆ।
ਬਿਲਕੁਲ ਸਰ, ਮੈਂ ਤਾਂ ਮਨਾ ਹੀ ਨਹੀਂ ਕੀਤਾ ਬਿਲਕੁਲ। ਮੈਨੂੰ ਤਾਂ ਹੁਣ ਵੀ SHO ਸਾਹਿਬ ਦਾ ਫੋਨ ਆਇਆ ਸੀ ਵੀ ਤੁਸੀਂ ਚਾਬੀ ਮੰਗਾ ਲਓ, ਮੈਂ ਡੈਡੀ ਦਾ ਪਤਾ ਕਰਨ ਲੱਗਿਆ ਵੀ ਡੈਡੀ ਕਿੱਥੇ ਨੇ, ਤੇ ਡੈਡੀ ਨੂੰ ਬੁਲਾ ਕੇ ਅਸੀਂ ਚਾਬੀ ਦੇ ਦਿੰਦੇ ਹਾਂ, ਜਿਹੜਾ ਸਮਾਨ ਦੇਖਣਾ ਉੱਥੇ ਦੇਖ ਲੈਣ। ਇੱਕ ਵੀ ਟਰਾਲੀ, ਜੇ ਦੋ ਟਰਾਲੀਆਂ ਦੀ ਗੱਲ ਕਰਦੇ ਹਾਂ, ਜੇ ਇੱਕ ਵੀ ਟਰਾਲੀ ਉੱਥੇ ਮਿਲ ਗਈ, ਜੋ ਮਰਜ਼ੀ ਸਜ਼ਾ ਲਾ ਦਿਓ, ਦੇਵੀ ਦਲਾ ਚੌਂਕ 'ਚ ਖੜ ਕੇ ਗਰਦਨ ਵੱਢ ਦਿਓ।
ਪਰ ਜਿਹੜਾ ਸਮਾਨ ਹੈ, ਸਮਾਨ ਤਾਂ ਸਾਡਾ ਹੈ, ਅਸੀਂ ਕਬਾੜੀ ਤੋਂ ਲਿਆਤਾ ਹੋਇਆ। ਤੁਹਾਨੂੰ ਹੁਣ ਇੱਥੇ ਨਗਰ ਕੌਂਸਲ 'ਚ ਵੀ ਤੁਸੀਂ ਦੇਖੋ, ਮੈਨੂੰ ਲੱਗਦਾ 100 ਤੋਂ ਉੱਪਰ ਟਾਇਰ ਤਾਂ ਸਾਡਾ ਨਗਰ ਕੌਂਸਲ 'ਚ ਪਿਆ ਹੋਊਗਾ, ਕਿਉਂਕਿ ਜਿਹੜੀ ਨਗਰ ਕੌਂਸਲ ਦੀਆਂ ਟਰਾਲੀਆਂ ਚੱਲਦੀਆਂ ਨੇ, ਸਾਰਾ ਦਿਨ ਕੱਚ 'ਚ ਚੱਲਦੀਆਂ ਨੇ, ਕੰਚ ਹੋਰ ਤਰ੍ਹਾਂ ਦਾ ਕਈ ਤਰ੍ਹਾਂ ਦਾ ਇਹੋ ਜਿਹਾ ਸਮਾਨ ਹੈ ਜਿੱਥੇ ਟਾਇਰ ਪਾੜ ਜਾਂਦੇ ਨੇ। ਸਾਨੂੰ ਅਸੀਂ ਜੇ ਸਰਕਾਰੀ ਟਾਇਰ ਤਾਂ ਅਸੀਂ ਪਾਉਂਦੇ ਹਾਂ ਮਸਾਂ ਹੀ 3 ਮਹੀਨੇ 6 ਮਹੀਨੇ ਬਾਅਦ, ਪਰ ਜਿਹੜੇ ਕਬਾੜੀ ਵਾਲੇ ਟਾਇਰ ਨੇ 1000 2000 ਦੇ ਸਾਨੂੰ ਮਿਲ ਜਾਂਦੇ ਨੇ, ਉਹ ਤਾਂ ਮੈਨੂੰ ਲੱਗਦਾ ਸਾਡਾ ਚੌਥੇ ਦਿਨ ਕੋਈ ਨਾ ਕੋਈ ਟਾਇਰ ਪਾੜਿਆ ਰਹਿੰਦਾ, ਕਿ ਮਸ਼ੀਨਰੀ ਇੰਨੀ ਹੈ। 3 ਟਰਾਲੀਆਂ ਨੇ, ਇੱਕ JCB ਹੈ, 10 ਈ ਰਿਕਸ਼ਾ ਨੇ, 10 ਟੈਂਪੂ ਨੇ, ਇੱਕ ਪੋਪਲੈਨ ਹੈ, ਸਾਰੀ ਟਾਇਰਾਂ ਵਾਲੀਆਂ ਨੇ, ਹਰੇਕ ਦੀ ਇੱਕ ਇੱਕ ਸਟਿੱਪਣੀ ਹੈ। ਮੇਰੇ ਖਿਆਲ 200 ਤਾਂ ਸਾਡੇ ਕੋਲ ਟਾਇਰ ਹੈ।
ਚਲੋ ਤੁਸੀਂ ਤਿਆਰ ਹੋ ਜਿਵੇਂ ਉਹ ਮੰਗ ਕਰਦੇ ਨੇ ਖੋਲ ਕੇ ਦਿਖਾਓ।
ਬਿਲਕੁਲ, ਮੈਂ ਕਿਸਾਨ ਭਰਾਵਾਂ ਦੇ ਨਾਲ ਆ, ਸਗੋਂ ਮੈਂ ਤਾਂ ਕਹਿੰਦਾ ਵੀ ਉਹਨਾਂ ਨੇ ਮੈਨੂੰ ਧਰਨਾ ਲਾਉਣ ਤੋਂ ਪਹਿਲਾਂ ਸਾਨੂੰ ਬੁਲਾਉਣਾ ਸੀ, ਮੈਂ ਆਪ ਆ ਕੇ ਚਾਬੀ ਲੈ ਕੇ ਸਾਰਾ ਸਮਾਨ ਚੈੱਕ ਕਰਾਉਂਦਾ, ਦੁਕਾਨ ਖੋਲਦਾ, ਉਹਨਾਂ ਨੂੰ ਦਿਖਾਉਂਦਾ ਵੀ ਆਹ ਦੇਖੋ ਤੁਸੀਂ ਟਰਾਲੀ ਪਛਾਣ ਲਓ, ਤੁਹਾਡੇ ਟਾਇਰ ਪਛਾਣ ਲਓ, ਅਸੀਂ ਤਾਂ ਕਬਾੜੀਆਂ ਤੋਂ ਲੈ ਕੇ ਆਉਂਦੇ ਹਾਂ। ਇਹ ਚਾਹਣ ਤਾਂ ਮੈਂ ਪਟਿਆਲੇ ਦੇ ਜਿਹੜੇ ਕਬਾੜੀਏ ਨੇ ਉਹਨਾਂ ਨਾਲ ਵੀ ਗੱਲ ਕਰਾ ਸਕਦਾ, ਇਹ ਚਾਹਣ ਤਾਂ ਮੈਂ ਜਿਹੜਾ ਵੈਲਡਿੰਗ ਵਾਲਾ ਮੁੰਡਾ ਸਾਡਾ ਮੁੰਡਾ ਪੱਕਾ ਰੱਖਿਆ ਹੋਇਆ, ਮੈਂ ਉਹਦੇ ਨਾਲ ਵੀ ਗੱਲ ਕਰਾ ਸਕਦਾ। ਕਈ ਵਾਰ ਤਾਂ ਮੈਂ ਖੁਦ ਆਪ ਟਾਂਕੇ ਲਾਏ ਨੇ, ਕਿਉਂਕਿ ਮੈਂ ਆਪ ਗਰਿੱਲਾਂ ਦਾ ਕੰਮ ਕਰਦਾ, ਮੈਨੂੰ ਸਾਰੇ ਟਾਂਕੇ।